ਲਾਤੀ ਗੁਰੂ ਨਾਨਕ ਦੇ ਨਾਲ। ਭਾਈ ਮਰਦਾਨੇ ਨੇ ਆਪਣਾ ਸਾਰਾ ਧਿਆਨ ਕਿਹਨੂੰ ਦਿੱਤਾ? ਧੰਨ ਗੁਰੂ, ਬੋਲਦੇ ਘੱਟ ਐ ਤੁਸੀਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ। ਗੁਰੂ ਨਾਨਕ ਸਾਹਿਬ ਨੂੰ ਧਿਆਨ ਦੇ ਦਿੱਤਾ ਆਪਣਾ, ਸਾਰੀ ਜ਼ਿੰਦਗੀ ਦੇ ਦਿੱਤੀ, ਸਾਰਾ ਧਿਆਨ ਗੁਰੂ ਸਾਹਿਬ ਵੱਲ। ਆ ਸਾਡੇ ਇੱਥੇ ਬੱਚੇ ਰਹਿੰਦੇ ਨੇ, ਮੈਂ ਸਭ ਤੋਂ ਵੱਧ ਪਿਆਰ ਕਿਹਨੂੰ ਕਰੂੰਗਾ? ਜਿਹੜਾ ਸਾਡੇ ਵੱਲ ਬਹੁਤਾ, ਬੋਲੋ, ਘੰਟੇ ਵੱਧ ਲਾ ਜੇ ਭਾਵੇਂ, ਪਰ ਧਿਆਨ ਉਹਦਾ ਕਿੱਥੇ ਰਹਿੰਦਾ? ਉਹਨੂੰ ਫਿਕਰ ਹੈਗਾ ਵੀ ਸਟੇਜ ਸਜਾਉਣ ਵਾਲੀ ਹੈ, ਉਹਨੂੰ ਫਿਕਰ ਹੈ ਵੀ ਅੱਜ ਮਹੀਨੇ ਵਾਲਾ ਦੀਵਾਨ ਹੈ, ਉਹਨੂੰ ਫਿਕਰ ਹੈ ਵੀ ਸੰਗਤ ਆਈ ਹੈ ਸਾਡੇ ਘਰ 'ਚ, ਉਹਨੂੰ ਫਿਕਰ ਹੈ। ਤੇ ਜਿਹੜਾ ਸਾਡਾ ਸਿੰਘ ਧਿਆਨ ਦਿੰਦਾ ਵੀ ਹਾਂ ਸੰਗਤ ਲਈ ਕੀ ਕਰੀਏ, ਰਹਿਣ ਲਈ ਕੀ ਕਰੀਏ, ਮੈਨੂੰ ਉਹ ਪਿਆਰਾ ਲੱਗਦਾ, ਧਿਆਨ ਦਿੰਦਾ ਉਹ ਸਾਡੇ ਤੇ। ਕਿਸੇ ਨੂੰ ਫਿਕਰ ਹੈ, ਧਿਆਨ। ਤੇ ਭਾਈ ਮਰਦਾਨੇ ਨੇ ਆਪਣੀ ਜ਼ਿੰਦਗੀ ਦੇ ਦਿੱਤੀ, ਚਾਰ ਉਦਾਸੀਆਂ ਗੁਰੂ ਨਾਨਕ ਦੇ ਨਾਲ ਕਰਾਈਆਂ, ਬੜਾ ਧਿਆਨ ਦਿੱਤਾ ਉਹਨੇ। ਤੇ ਮੈਂ ਤੇ ਇੱਕ ਦਿਨ ਉਦਣ ਮੈਂ ਪੜ੍ਹਦਾ ਸੀ ਬੋਲ ਮਰਦਾਨਿਆਂ ਕਿਤਾਬ, ਉਹ ਸਰਤਾਜ ਨੇ ਗੱਲ ਕੀਤੀ ਸੀ, ਮੈਂ ਕਿਹਾ ਇਹਨੇ ਕਿਹੜੀ ਕਿਤਾਬ ਹੈ? ਬੋਲ ਮਰਦਾਨਿਆਂ। ਮੈਂ ਨਾਵਲ ਮੰਗਾ ਕੇ ਪੜ੍ਹਿਆ। ਮੇਰੀਆਂ ਚਾਰ ਕਿਤਾਬਾਂ ਘੱਟ ਤੋਂ ਘੱਟ ਸ਼ੁਰੂ ਕੀਤੀਆਂ ਹੋਈਆਂ ਹੁੰਦੀਆਂ, ਚਾਰੇ ਮੁੱਕ ਜਾਂਦੀਆਂ, ਫਿਰ ਮੈਂ ਹੋਰ ਨਾਲ ਚਾਰ ਸ਼ੁਰੂ ਕਰ ਲੈਂਦਾ। ਜੇ ਕਿਤੇ ਜਾਣਾ ਹੁੰਦਾ, ਮੈਂ ਪੰਜ ਚਾਰ ਕਿਤਾਬਾਂ ਮੇਰੀਆਂ ਇਹ ਨਾਲ ਚੱਕ ਕੇ ਹੀ ਤੁਰਨਾ ਹੈ, ਲੈ ਕੇ ਹੀ ਜਾਂਦੇ ਹਾਂ। ਜਦੋਂ ਦੀਵਾਨ ਲਾਉਂਦੇ ਹੁੰਦੇ ਸੀ, ਉਹ ਤੋਂ ਵੱਡਾ ਸਾਰਾ ਬੈਗ ਭਰ ਕੇ ਲਿਜਾਣਾ ਪੈਂਦਾ ਸੀ ਵੀ ਕੀ ਪਤਾ ਉੱਥੇ ਕਿਸ ਟਾਈਪ ਦਾ ਸਿਸਟਮ ਹੋਣਾ, ਕੀ ਸੁਣਾਉਣਾ, ਇਦਾਂ ਹੁੰਦਾ ਸੀ। ਚਲੋ, ਉਹ ਕਿਤਾਬ ਦੇ ਵਿੱਚ ਜ਼ਿਕਰ ਆਉਂਦਾ ਭਾਈ ਮਰਦਾਨੇ ਦਾ ਅਖੀਰੀ ਸਮਾਂ ਆਇਆ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ। ਅੱਗੇ ਵੀ ਮੈਂ ਦੱਸੀ ਇਹ ਗੱਲ, ਪਰ ਦੁਬਾਰਾ ਸੁਣਿਓ ਅੱਜ। ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ। ਕਹਿੰਦਾ ਅੱਛਾ ਮਹਾਰਾਜ। ਉਹ ਤੂੰ ਮੇਰੇ ਨਾਲ ਬੜਾ ਪਿਆਰ ਕੀਤਾ, ਮੇਰੇ ਨਾਲ ਨਿਭਾਈ, ਸਾਰਾ ਧਿਆਨ ਤੂੰ ਮੈਨੂੰ ਦਿੱਤਾ। ਮਰਦਾਨਿਆ ਜਦੋਂ ਜਾਏਗਾ ਫਿਰ ਤੇਰਾ ਸੰਸਕਾਰ ਕਰੀਏ, ਤੇਰੀ ਕੋਈ ਸਮਾਧ, ਤੈਨੂੰ ਦਫਨਾਵਾਂਗੇ, ਕਿਉਂਕਿ ਮੁਸਲਮਾਨ ਭਾਈ ਮਰਦਾਨਾ। ਮਰਦਾਨਿਆ ਤੇਰੀ ਕੋਈ ਕਬਰ ਬਣਾਈਏ, ਤੇਰੀ ਕੋਈ ਯਾਦਗਾਰ ਬਣਾਈਏ, ਕੋਈ ਮੇਲਾ ਲੱਗਿਆ ਕਰੇ, ਤੈਨੂੰ ਲੋਕ ਯਾਦ ਕਰਨ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਚੰਮ ਦੀ ਸਮਾਧ ਚੋਂ ਕੱਢ ਕੇ ਇੱਟਾਂ ਦੀ ਸਮਾਧ ਵਿੱਚ ਨਾ ਵਾੜੋ।
ਬਸ ਆਪਣੇ ਦਿਲ 'ਚ ਥਾਂ ਰੱਖਿਓ, ਮੇਰੇ ਨਾਲ ਕੋਈ ਰਹਿ ਕੇ ਗਿਆ, ਇਹ ਯਾਦ ਰੱਖ ਲਿਓ। ਬਸ ਤੁਹਾਡਾ ਯਾਦ ਰੱਖ ਲੈਣਾ ਹੀ ਮੇਰੇ ਲਈ ਵੱਡੀ ਗੱਲ ਹੈ। ਤੇ ਸੁਣਨਾ, ਮਰਦਾਨਾ ਆਖਰੀ ਸਾਹਾਂ ਤੇ ਹੈ, ਉਸ ਕਿਤਾਬ 'ਚ ਲਿਖਿਆ ਹੈ ਤੇ ਮੈਂ ਤੁਹਾਨੂੰ ਦੱਸਦਾ, ਭਾਈ ਮਰਦਾਨੇ ਨੇ ਕਿਹਾ, ਸੱਚੇ ਪਾਤਸ਼ਾਹ ਸਾਰੀ ਜ਼ਿੰਦਗੀ ਤੁਹਾਡੇ ਨਾਲ ਲਾਈ ਹੈ, ਵਿਛੜਨ ਲੱਗੇ ਆ, ਕਦੀ ਫੇਰ ਮਿਲਾਂਗੇ ਕਿਸੇ ਜਨਮ ਵਿੱਚ? ਮਰਦਾਨਾ ਕਹਿੰਦਾ, ਕਿਸੇ ਜਨਮ ਵਿੱਚ ਮਿਲਾਂਗੇ ਫਿਰ? ਮਹਾਰਾਜ ਕਹਿੰਦੇ, ਮਰਦਾਨਿਆ ਹੋ ਸਕਦਾ ਮਿਲ ਹੀ ਪਈਏ, ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮਿਲ ਹੀ ਪਈਏ। ਤੇ ਮਰਦਾਨਾ ਕਹਿੰਦਾ, ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈਂ ਵੀ ਮੈਂ ਉਹ ਹੀ ਹਾਂ, ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ। ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲਈਂ, ਮੈਨੂੰ ਭੁੱਲੀਂ ਨਾ। ਮਰਦਾਨਾ ਕਹਿੰਦਾ, ਬਾਬਾ ਮੈਨੂੰ ਸਿਆਣ ਤੇ ਲਏਗਾ ਨਾ, ਮੈਂ ਉਹੀ ਹਾਂ। ਇਹ ਮਰਦਾਨੇ ਦਾ ਪਿਆਰ, ਇਹ ਪ੍ਰੇਮ ਹੁੰਦਾ ਬਾਬਾ ਸਿਆਣ ਲਈ। ਤੇ ਸਤਿਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੂੰ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਜਿੱਥੇ ਵੀ ਵੇਖੋਗੇ ਮਰਦਾਨੇ ਦਾ ਨਾਮ ਨਾਲ ਆਏਗਾ। ਜ਼ਿੰਦਗੀ ਲਾਈ, ਧਿਆਨ ਦਿੱਤਾ ਗੁਰੂ ਨਾਨਕ ਵੱਲ। ਜਿੱਥੇ ਗੁਰੂ ਨਾਨਕ ਨੇ ਆਖਣਾ ਮਰਦਾਨਿਆਂ ਰਬਾਬ ਵਜਾ, ਉਹਨੇ ਬਾਬਰ ਦਿਆਂ ਜੇਲ੍ਹਾਂ 'ਚ ਜਾ ਕੇ ਵੀ ਰਬਾਬ ਭਾਈ ਮਰਦਾਨੇ ਨੇ ਵਜਾ ਦਿੱਤੀ। ਵਜਾ ਮਰਦਾਨਿਆਂ ਰਬਾਬ, ਮਰਦਾਨੇ ਨੇ ਬਹਿ ਜਾਣਾ ਉੱਠ ਕੇ। ਸੱਜਣ ਠੱਗ ਵਰਗਿਆਂ ਦੇ ਜਾ ਕੇ ਵੀ ਵਜਾ ਮਰਦਾਨਿਆਂ ਰਬਾਬ ਉਹਨੇ। ਸੱਚੇ ਪਾਤਸ਼ਾਹ ਜਿਉਂਦਾ ਵੀ ਇਹੀ ਕਹਿੰਦਾ ਹੁੰਦਾ ਸੀ, ਸੌਖਾ ਹੀ ਪਿਆ ਸਾਡੇ ਕੋਲ 10 ਮਿੰਟ ਹੈ ਨਹੀਂ ਅੱਜ। ਖੁਸ਼ੀਆਂ ਭਾਲਦੇ ਆ ਸਿੱਖ ਅਸੀਂ ਵੀ ਆ ਆਪਣੇ ਆਪ 'ਚ। 10 ਮਿੰਟ ਹੈ ਨਹੀਂ ਸਾਡੇ ਕੋਲ। ਮੱਥਾ ਟੇਕਦੇ ਆ, ਫਾਰਮੈਲਿਟੀ ਬਸ ਫਟਾਫਟ ਐ ਸਿੱਟਿਆ ਤੇ ਚਲੋ ਜੀ ਨਿਕਲੋ। ਮਾਈਂਡਫੁਲੀ ਮੱਥਾ ਟੇਕੋ, ਮਾਈਂਡਫੁਲੀ।
ਨਮਸਕਾਰ ਕਰਨ ਵੇਲੇ ਇਦਾਂ ਸਮਝੋ, ਗੁਰੂ ਸਾਹਿਬ ਸਾਹਮਣੇ ਖੜੇ ਐ, ਉਹਨਾਂ ਦੇ ਚਰਨ ਐ ਤੇ ਮੈਂ ਚਰਨਾਂ ਤੇ ਸਿਰ ਰੱਖਣ ਲੱਗਿਆ। ਚਮੜੀ ਨਾਲ ਯਾਦ ਹੈ ਪਿਛਲੇ ਦੀਵਾਨ 'ਚ ਮੈਂ ਦੱਸਿਆ ਸੀ, ਟੱਚ ਕਰਦਾ ਜਿਵੇਂ ਚਮੜੀ, ਇਮੇਜੀਨੇਸ਼ਨ ਕਰੋ ਤਾਂ ਜੋ ਮਨ ਸੰਤੁਸ਼ਟ ਹੋਵੇ ਥੋੜਾ ਜਿਹਾ। ਇਹ ਸਰੀਰਧਾਰੀ ਆ, ਸਰੀਰ ਨਾਲ ਵੇਖ ਜੁੜ ਕੇ ਥੋੜਾ ਜਿਹਾ ਸੌਖਾ ਹੋ ਜਾਂਦਾ ਹੈ, ਤੁਰਨਾ ਸੌਖਾ ਹੈ, ਪਹਿਲੀ ਕਲਾਸ ਲਈ ਬੜਾ ਸੌਖਾ ਹੈ, ਅੱਗੇ ਅੱਗੇ ਤੇ ਬੰਦਾ ਤੁਰਿਆ ਜਾਂਦਾ ਫਿਰ। ਤੇ ਧੰਨ ਉਹ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਲਾਈਆਂ ਤੇ ਜਾਂਦੇ ਜਾਂਦੇ ਵੀ ਇਹੋ ਹੀ ਕਹਿੰਦੇ ਗਏ, ਸੱਚੇ ਪਾਤਸ਼ਾਹ ਜੀ ਜਦੋਂ ਆਖਰੀ ਸਵਾਸ ਮੇਰਾ ਆਵੇ, ਹੋਵੇ ਤੇਰਾ ਨਾਮ ਮੁਖ ਤੇ। ਜਦੋਂ ਆਖਰੀ ਸਵਾਸ ਮੇਰਾ ਆਵੇ, ਹੋਵੇ ਤੇਰਾ ਨਾਮ ਮੁਖ ਤੇ।
ਜਦੋਂ ਆਖਰੀ ਸਵਾਸ ਮੇਰਾ ਆਵੇ, ਹੋਵੇ ਤੇਰਾ ਨਾਮ ਮੁਖ ਤੇ। ਜਦੋਂ ਆਖਰੀ ਸਵਾਸ ਮੇਰਾ ਆਵੇ,
ਹੋਵੇ
ਤੇਰਾ ਨਾਮ ਮੁਖ ਤੇ।
ਆਖਰੀ ਸਵਾਸ ਮੇਰਾ ਆਵੇ ਜੀ, ਹੋਵੇ ਤੇਰਾ ਨਾਮ ਮੁਖ। ਜਦੋਂ ਆਖਰੀ ਹੋਵੇ ਤੇਰਾ ਨਾਮ ਮੁਖ, ਜਦੋਂ ਆਖਰੀ ਸਵਾਸ ਮੇਰਾ ਆਵੇ ਜੀ, ਸਵਾਸ ਮੇਰਾ ਆਵੇ, ਹੋਵੇ ਤੇਰਾ ਨਾਮ ਮੁਖ ਤੇ। ਜਦੋਂ ਆਖਰੀ ਸਵਾਸ ਮੇਰਾ ਆਵੇ, ਹੋਵੇ ਤੇਰਾ ਨਾਮ ਮੁਖ ਤੇ।
ਜਦੋਂ ਆਖਰੀ ਸਵਾਸ ਮੇਰਾ ਆਵੇ,
ਹਾਂ, ਹੋਵੇ ਤੇਰਾ
ਨਾਮ ਮੁਖ।
ਜਦੋਂ ਆਖਰੀ ਸਵਾਸ ਮੇਰਾ ਆਵੇ ਜੀ, ਹੋਵੇ ਤੇਰਾ
ਨਾਮ ਮੁਖ ਤੇ।
ਆਖਰੀ ਸਵਾਸ ਮੇਰਾ ਹੋਵੇ ਤੇਰਾ ਨਾਮ ਮੁਖ।
ਜਦੋਂ ਹੋਵੇ ਇਸ ਤਰ੍ਹਾਂ ਦੀ ਭਾਵਨਾ ਵਾਲੇ ਗੁਰੂ ਕੇ ਸਿੱਖ ਸਾਰੀਆਂ ਜ਼ਿੰਦਗੀਆਂ ਲਾਤੀਆਂ ਜਿਨ੍ਹਾਂ ਨੇ ਸੇਵਾ ਦੇ ਵਿੱਚ, ਬੇਦਾਗ ਰਹਿ ਕੇ ਆਪਣੀ ਜ਼ਿੰਦਗੀ, ਨਾ ਕੋਈ ਲੋਭ ਨਾ ਕੋਈ ਲਾਲਚ। ਭਾਈ ਮਰਦਾਨੇ ਨੂੰ ਕਈ ਵਾਰੀ ਗੁਰੂ ਨਾਨਕ ਸਾਹਿਬ ਨੇ ਮਾਇਆ ਵੀ ਆ ਲੈ ਬਈ ਮਰਦਾਨਿਆ, ਨਹੀਂ ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀਦਾ, ਮੇਰਾ ਜੀਵਨ ਨਿਰਵਾਹ ਚੱਲ ਰਿਹਾ ਬਸ। ਗੁਰੂ ਨਾਨਕ ਸਾਹਿਬ ਦਾ ਭਾਈ ਮਰਦਾਨਾ ਆਸ਼ਿਕ ਸੀ। ਭਾਈ ਮਰਦਾਨਾ ਗੁਰੂ ਨਾਨਕ ਦਾ ਆਸ਼ਿਕ ਸੀ, ਭਗਤ ਸੀ, ਸਿੱਖ ਸੀ। ਗੁਰੂ।